ਸਮिती 1 ਤੇ 2 April ਦੀ ਦਰਮਿਆਨੀ ਰਾਤ ਨੂੰ ਅੱਡਾ 달ਮ ਥਾਣਾ ਕਿਲਾ ਲਾਲ ਸਿੰਘ ਇੱਥੇ ਜਗਜੀਤ ਜੁਐਲਰ ਨਾਂ ਦੀ ਸ਼ਾਪ ਹੈ ਸਨਾਰੇ ਦੀ ਉਹਦੇ ਚ ਚੋਰੀ ਹੋਈ ਸੀ ਜਿਸ ਵਿੱਚ ਕਰੀਬ-ਕਰੀਬ 100 ਗ੍ਰਾਮ ਸੋਨਾ ਸੀ 7 ਕਿਲੋ ਚਾਂਦੀ ਸੀ 1,20,000 ਰੁਪਇਆ ਕੈਸ਼ ਸੀ ਇਸ ਚੋਰੀ ਨੂੰ ਟਰੇਸ ਕਰਨ ਲਈ ਸ਼੍ਰੀ ਸਹਿਲ ਮੀਰ ਆਈਪੀਐਸ ਐਸਐਸਪੀ ਸਾਹਿਬ ਬਟਾਲਾ ਜੀ ਵੱਲੋਂ ਸਪੈਸ਼ਲ ਇਹ ਟਾਸਕ ਸੰਭ ਦਿੱਤਾ ਗਿਆ ਸੀ ਇਸ ਚੋਰੀ ਨੂੰ ਟ੍ਰੇਸ ਕਰਨ ਲਈ ਇਸ ਥਾਣਾ ਕਿਲਾ ਲਾਲ ਸਿੰਘ ਦੀਆਂ ਵੱਖ-ਵੱਖ ਜਿਹੜੀਆਂ ਟੀਮਾਂ ਟੈਕਨੀਕਲੀ ਔਰ ਸਾਇੰਟਿਫਿਕ ਤਰੀਕੇ ਨਾਲ ਹਿਊਮਨ ਇੰਟੈਲੀਜੈਂਸ ਦੇ ਨਾਲ ਇਸ ਨੂੰ ਟ੍ਰੇਸ ਕਰਨ ਦੇ ਚ ਲੱਗੇ ਹੋਏ ਆ ਸੀ ਜਿਸ ਵਿੱਚ ਇੰਸਪੈਕਟਰ ਰਬਜੋਤ ਸਿੰਘ ਐਸਐਚਓ ਥਾਣਾ ਕਿਲਾ ਲਾਲ ਸਿੰਘ ਇਹ ਇਹਨਾਂ ਨੇ ਬਹੁਤ ਨੰਬਰ 3 ਨਾਲ ਇਸ ਦੇ ਉੱਤੇ ਕੰਮ ਕਰਦੇ ਹੋਏ ਇਸ ਜਿਹੜੀ ਚੋਰੀ ਹੋਈ ਸੀ ਇਹਨੂੰ ਟਰੇਸ ਕਰ ਲਿਆ ਇਹਦੇ ਵਿੱਚ ਜਿਹੜੇ ਮੇਨ ਦੋ ਜਿਹੜੇ ਚੋਰ ਸੀ ਕਮਲ ਮਸੀਹ ਔਰ ਸਚਨ ਮਸੀਹ ਇਹ ਦੋਨੋਂ ਮਾਨੇਪੁਰ ਪਿੰਡ ਦੇ ਰਹਿਣ ਵਾਲੇ ਆ ਇਹਨਾਂ ਨੂੰ ਅਰੈਸਟ ਕੀਤਾ ਇਸ ਤੋਂ ਇਲਾਵਾ ਸਕੰਦਰ ਮਸੀਹ ਵਿਕਰਮ ਮਸੀਹ ਨਿਸ਼ਾਨਮਸੀ ਇਹ ਵੀ ਲਗਲੇ ਪਿੰਡਾਂ ਦੇ ਰਹਿਣ ਵਾਲੇ ਨੇ ਇਹਨਾਂ ਨੇ ਪਲੈਨਿੰਗ ਦੇ ਤਹਿਤ ਰਾਤ ਨੂੰ ਇਹ ਚੋਰੀ ਕੀਤੀ ਸੀ ਤੇ ਇਹਨਾਂ ਦੇ ਪਾਸੋਂ ਡੰਗਾਈ ਨਾਲ ਪੁਸ਼ਕਿਸ਼ ਕਰਦੇ ਹੋਏ ਹੁਣ ਤੱਕ ਇਹ 6 ਕਿਲੋ ਚਾਂਦੀ 45 ਗ੍ਰਾਮ ਸੋਨਾ 20000 ਰੁਪਏ ਕੈਸ਼ ਤੇ ਵਾਰਦਤ ਵਿੱਚ ਵਰਤਿਆ ਹੋਇਆ ਮੋਟਰਸਾਈਕਲ ਤੇ ਇੱਕ ਮਰੂਤੀ ਕਾਰ ਇਹਨਾਂ ਦੀ ਬਰਾਮਦਗੀ ਜਿਹੜੀ ਆ ਉਹ ਕੀਤੀ ਜਾ ਚੁੱਕੀ ਹੈ ਇੱਕ ਦੋਸ਼ੀ ਜਿਹੜਾ ਅਜੇ ਉਹਨੂੰ ਫੜਨਾ ਬਾਕੀ ਹੈ ਉਹਦੇ ਪਾਸੋਂ ਵੀ ਜਿਹੜੀ ਬਾਕੀ ਰਿਕਵਰੀ ਜਿਹੜੀ ਅਸੀਂ ਕਰਨੀ ਹੈ ਉਸ ਨੂੰ ਫੜਨ ਲਈ ਸਾਡੀ ਟੀਮ ਜਿਹੜੀ ਇੱਕ ਲੱਗੀ ਹੋਈ ਆ ਇਹ ਇਹ ਬਹੁਤ अर्ली स्टेज ਆ ਇਹਨਾਂ ਨੂੰ ਅਸੀਂ ਕੱਲ ਹੀ ਰਾਤੀ ਅਰੈਸਟ ਕੀਤਾ ਵਾ ਬਰਾੰਦ ਕੀਤੀ ਆ ਇਹਦਾ ਅਸੀਂ ਸਾਰਾ ਆਪਣਾ ਰਿਕਾਰਡ ਚੈੱਕ ਕਰਕੇ ਇਹ ਤੁਹਾਨੂੰ ਬਾਅਦ ਵਿੱਚ ਦੱਸ ਦੇਵਾਂਗੇ ਇਹਨਾਂ ਦੀ ਇਸ ਗਰੁੱਪ ਜਿਹੜੀ ਆ 20 ਤੋਂ ਲੈ ਕੇ 25 26 ਸਾਲ ਦੀ ਇਸ ਗਰੁੱਪ ਦੇ ਬੱਚੇ ਹੈਗੇ ਆ ਜਿਹੜੀ ਰਿਕਵਰੀ ਕੀਤੀ ਕੀ ਕਿਸੇ ਸੁਨਿਆਰੇ ਕੋ ਕੀਤੀ ਗਈ ਹੈ ਕਿਹਾ ਨਹੀਂ ਰਿਕਵਰੀ ਡਿਊਰਿੰਗ ਇਨਵੈਸਟੀਗੇਸ਼ਨ ਰਿਕਵਰੀ ਇਹਨਾਂ ਦੇ ਪਾਸੋਂ ਕੀਤੀ ਗਈ ਹੈ ਇਹਨਾਂ ਨੇ ਆਪਣੇ ਵੱਖ-ਵੱਖ ਜਗ੍ਹਾ ਤੇ ਲਿਸ਼ਪਾ ਕੇ ਰੱਖੇ ਹੋਈ ਸੀ ਇਹ ਮਾਨੇਪੁਰ ਪਿੰਡਾ ਜੀ ਇਹ ਜਿਹੜਾ ਇਲਾਕਾ ਹੈਗਾ ਕੁਝ ਗੁਰਦਾਸਪੁਰ ਸਾਡਾ ਕਲਾਂ ਨੌਰ ਥਾਣਾ ਲਗਦਾ ਲੱਗੇ ਉਸ ਏਰੀਆ ਦੇ ਪਿੰਡ ਹੈਗੇ ਜੀ ਕੰਮ ਕੀ ਕਰਦੇ ਵੈਸੇ ਇਹ ਦਿਹਾੜੀ ਮਜ਼ਦੂਰੀ ਦਾ ਕੰਮ ਕਰਦੇ ਨੇ ਪਰ ਇਹ ਚੋਰੀ ਕਿਸ ਤਰ੍ਹਾਂ ਕਿ ਗਦਰ ਨਸ਼ੇ ਪਤੇ ਸੁਕੀ ਨਹੀਂ ਜਾਂ ਪੈਸੇ ਦਾ ਦੇਖੋ ਇਹ ਅਸੀਂ ਤਰਤੀਸ਼ ਦਾ ਤਰਤੀਸ਼ ਚੱਲ ਰਹੀ ਆ ਇਹ ਜਿਹੜੇ ਅੱਜ ਕੱਲ ਦਾ ਯੂਥ ਹੈਗਾ ਇਹ ਬਹੁਤ ਸ਼ਾਰਟ ਸ਼ਾਰਟਕਟ ਹੋਏ ਇਹਨਾਂ ਦਾ ਅਮੀਰ ਹੋਣਾ ਚਾਹੁੰਦੇ ਆ ਉਸੇ ਤਹਿਤ ਇਹ ਜਿਹੜੇ ਇਹ ਗੈਰਕਾਨੂੰਨੀ ਗਤੀਵਿਧੀਆਂ ਦਾ ਅਨਜਾਮ ਦਿੰਦੇ ਨੇ ਔਰ ਉਸੇ ਤਹਿਤ ਇਹਨਾਂ ਨੇ ਚੋਰੀ ਕੀਤੀ ਸੀ ਤਫ਼ਤੀਸ਼ ਚ ਦੇਖ ਲੈਨੇ ਆ ਫਿਲਹਾਲ ਜਿਹੜਾ ਸੀਸੀਟੀਵੀ ਫੁਟੇਜ ਆਈ ਆ ਉਸ ਤੇ ਮੋਟਰਸਾਈਕਲ ਆਇਆ ਸੀ ਔਰ ਮੋਟਰਸਾਈਕਲ ਨੂੰ ਅਸੀਂ ਚੇਜ਼ ਕੀਤਾ